ਆਹ ਦੇਖੋ, ਆਹ ਹਾਲਤ ਹੈ ਇਹ ਮਾਤਾ ਦਾ ਘਰ, ਆਹ ਹਾਲਤ ਹੈ। ਇਹ ਹੈ ਜਿਹੜੇ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹੈ। ਆਹ ਦੇਖੋ, ਘਰ ਦੇ ਵਿੱਚ ਬੁਰੇ ਤਰੀਕੇ ਨਾਲ ਪਾਣੀ ਭਰਿਆ, ਕਿਸੇ ਪਾਸਿਓਂ ਕੋਈ ਲੰਘਣ ਦੀ ਜਗ੍ਹਾ ਨਹੀਂ। ਔਰ ਇਹ ਪਹਿਲਾਂ ਹੀ ਬੜਾ ਅ, ਗਰੀਬ ਜਿਹਾ ਪਰਿਵਾਰ ਹੈ ਔਰ ਆਪਣਾ ਸਮਾਨ ਵੀ ਇਹ ਪਰਿਵਾਰ ਕੱਢ ਨਹੀਂ ਸਕਿਆ ਇਸ ਘਰ ਦੇ ਅੰਦਰੋਂ। ਬੁਰੇ ਤਰੀਕੇ ਨਾਲ ਸਲਾਬ ਚੜ ਚੁੱਕੀ ਹੈ ਇਹ ਘਰ ਦੇ ਅੰਦਰ। ਇਹਦੀ ਇਹ ਇਹਦੀ ਉਮਰ ਬਹੁਤ ਘੱਟ ਹੈ ਇਸ ਵੇਲੇ ਇਸ ਘਰ ਦੀ। ਹਾਲਾਂਕਿ ਇਹ ਲੈਂਟਰ ਪਾਇਆ ਹੋਇਆ ਉੱਪਰ, ਪਰ ਸਲਾਬ ਦੇਖੋ ਕਿੱਥੋਂ ਤੱਕ ਚੜ ਚੁੱਕੀ ਹੈ ਇਸ ਕਮਰੇ ਦੇ ਅੰਦਰ।
ਫਸਲ ਫੁਸਲ ਤੇ ਚਲੋ ਸਾਰਾ ਨੁਕਸਾਨ ਹੋ ਗਿਆ ਵਾ, ਚਲੋ ਇਹਨਾਂ ਵੀ ਘਰ ਦਾ ਬਚਾਅ ਕਰਨਾ।
ਘਰ ਨੂੰ ਵੀਰੇ ਅੱਗੋਂ ਟੱਕਰ ਲੱਗਦੀ ਹੈ ਤਾਂ ਉਹਦਾ ਆਉਣ ਵਾਲੇ ਟਾਈਮ 'ਚ ਤਾਂ ਨੁਕਸਾਨ ਹੋਣਾ।
ਭਾਈ ਉਹਦਾ ਹੈਗਾ, ਹੁਣ ਕੀ ਕਰ ਸਕਦੇ ਆ, ਮਜਬੂਰੀ ਆ, ਬੈਠੇ ਆ, ਘਰ ਨਹੀਂ ਛੱਡ ਸਕਦੇ। ਜਵਾਕ ਵੀ ਆ ਸਾਡੇ, ਪਰਿਵਾਰ ਵਾ ਭਾਈ, ਮਾਲ ਡੰਗਰ ਆ, ਕਿੱਥੇ ਲੈ ਕੇ ਜਾਵਾਂਗੇ?
ਇਹ ਪਿੰਡ ਬਾਊਪੁਰ ਜਦੀਦ ਦੀਆਂ ਤਸਵੀਰਾਂ ਹੈ ਔਰ Sultanpur Lodhi ਦਾ ਇਹ ਪਿੰਡ ਹੈ। ਔਰ ਅਸੀਂ ਇਸ ਵੇਲੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਔਰ ਅ, ਗੁਰੂ ਘਰ ਹੈ। ਗੁਰੂ ਘਰ ਦੇ ਆਲੇ ਦੁਆਲੇ ਬਹੁਤ ਸਾਰਾ ਪਾਣੀ ਜਿਹੜਾ ਹੈ ਗੁਰੂ ਘਰ ਦੀ ਇਮਾਰਤ ਦੇ ਆਲੇ ਦੁਆਲੇ ਅ, ਅ, ਪਹੁੰਚ ਚੁੱਕਿਆ ਔਰ ਇਹ ਇਮਾਰਤ ਪਾਣੀ ਦੇ ਵਿੱਚ ਘਿਰੀ ਹੋਈ ਆ। ਹਾਲਾਂਕਿ ਇਹ ਅ, ਆਮ ਨਾਲੋਂ ਕਾਫੀ ਉੱਚੀ ਥਾਂ ਤੇ ਅ, ਬਣਿਆ ਹੋਇਆ ਗੁਰੂ ਘਰ ਹੈ, ਪਰ ਫਿਰ ਵੀ ਜਿਸ ਤਰ੍ਹਾਂ ਦੇ ਨਾਲ ਆਲੇ ਦੁਆਲੇ ਪਾਣੀ ਅ, ਇੱਥੇ ਪਹੁੰਚਿਆ ਹੋਇਆ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਘਰ ਦੀ ਇਮਾਰਤ ਨੂੰ ਵੀ ਨੁਕਸਾਨ ਹੋਣ ਦਾ ਖਦਸ਼ਾ ਹੈ। ਔਰ ਜੇਕਰ ਅਸੀਂ ਇਧਰੋਂ ਤਸਵੀਰ ਦਿਖਾਈਏ ਕਿ ਜਿਹੜਾ ਰਾਹਤ ਸਮੱਗਰੀ ਪਹੁੰਚਦੀ ਹੈ ਉਹ ਗੁਰੂ ਘਰ ਤੱਕ ਅ, ਜਿਹੜਾ ਹੈ ਉਹ ਕਿਸੇ ਬੜੇ ਟਰੈਕਟਰ ਨਾਲ ਲਿਆ ਕੇ ਪਹੁੰਚਾਈ ਜਾ ਸਕਦੀ ਹੈ। ਔਰ ਇਸ ਵੇਲੇ ਕੁਝ ਸੱਜਣ ਆਏ ਆ ਜਿਹੜੇ ਫੀਡ ਲੈ ਕੇ ਪਹੁੰਚੇ ਨੇ ਔਰ ਉਹ ਲੋਕਾਂ ਤੱਕ ਪਹੁੰਚਾਉਣ ਦੇ ਵਾਸਤੇ ਗੁਰੂ ਘਰ ਤੱਕ ਪਹੁੰਚੇ ਆ। ਪਾਣੀ ਦੇ ਵਿੱਚ ਦੀ ਅ, ਸੜਕ ਨੂੰ ਬਹੁਤ ਟੋਲ ਟੋਲ ਕੇ, ਲੱਭ ਲੱਭ ਕੇ ਅ, ਜਿਹੜਾ ਹੈ ਉਹ ਅ, ਲਿਆਂਦਾ ਗਿਆ ਹੈ ਇੱਥੋਂ ਤੱਕ ਇਹ ਟਰੈਕਟਰ ਟਰਾਲੀ ਔਰ ਲੋਕਾਂ ਤੱਕ ਅ, ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਇਹ ਅ, ਜਿਹੜਾ ਸਮਾਨ ਆ ਉਹ ਪਹੁੰਚਾਉਣ ਦੀ ਕੋਸ਼ਿਸ਼ ਅ, ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਅਸੀਂ ਇਹ ਤਸਵੀਰ ਦਿਖਾਉਨੇ ਆ ਕਿ ਇਹ ਗੁਰੂ ਘਰ ਦੀ ਇਮਾਰਤ ਦੇ ਆਲੇ ਦੁਆਲੇ ਬੁਰੇ ਤਰੀਕੇ ਨਾਲ ਪਾਣੀ ਭਰਿਆ ਹੋਇਆ ਔਰ ਇਮਾਰਤ ਹਾਲਾਂਕਿ ਕੁਝ ਉੱਚੀ ਥਾਂ ਤੇ ਜ਼ਰੂਰ ਹੈ, ਪਰ ਜਿਹੜਾ ਅ, ਪਾਣੀ ਹੈ ਉਹ ਪਿੱਛੋਂ ਬਿਲਕੁਲ ਬੰਨ ਇਹਦੇ ਬਿਲਕੁਲ ਨਜ਼ਦੀਕ ਹੈ। ਜਿਹੜਾ ਜਿਹੜਾ ਮੇਨ ਤੇ ਮੁੱਖ ਬੰਨ ਅ, ਸਭ ਤੋਂ ਪਹਿਲਾਂ ਟੁੱਟਿਆ, ਸਭ ਤੋਂ ਪਹਿਲਾਂ ਜਿਹੜਾ ਬੰਨ ਟੁੱਟਿਆ ਉਹ ਇਸ ਗੁਰੂ ਘਰ ਦੀ ਇਮਾਰਤ ਦੇ ਬਿਲਕੁਲ ਸਾਹਮਣੇ ਨਜ਼ਰ ਆਉਂਦਾ ਹੈ। ਔਰ ਪਾਣੀ ਜਦੋਂ ਉਧਰੋਂ ਸਿੱਧਾ ਆਉਂਦਾ ਹੈ ਤਾਂ ਡਾਇਰੈਕਟ ਇਸ ਬਿਲਡਿੰਗ ਤੇ ਆ ਕੇ ਉਸ ਦੀ ਡਾਫ ਲੱਗਦੀ ਹੈ। ਹਾਲਾਂਕਿ ਉੱਚੀ ਥਾਂ ਤੇ ਹੋਣ ਕਰਕੇ ਹਾਲੇ ਤੱਕ ਖਤਰੇ ਦੀਆਂ ਸੰਭਾਵਨਾਵਾਂ ਘੱਟ ਨੇ, ਪਰ ਫਿਰ ਵੀ ਕਿਉਂਕਿ ਇਹ ਬਿਲਕੁਲ ਜੜ ਦੇ ਵਿੱਚ ਇਹ ਗੁਰੂ ਘਰ ਦੀ ਇਮਾਰਤ ਹੈ, ਤਾਂ ਇੱਥੋਂ ਜੇਕਰ ਅਸੀਂ ਨੰਗੀਆਂ ਅੱਖਾਂ ਨਾਲ ਦੇਖਦੇ ਹਾਂ ਤਾਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ। ਕੈਮਰੇ ਦੇ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਸਾਹਮਣੇ ਇੱਥੋਂ ਬਿਲਕੁਲ ਸਾਹਮਣੇ ਦਿਖਾਓ, ਸਾਹਮਣੇ ਬਿਲਕੁਲ ਕਿ ਉਹ ਜਿੱਥੋਂ ਟੁੱਟਿਆ ਹੋਇਆ ਉਹ ਬਿਲਕੁਲ ਮੇਰੇ ਹੱਥ ਨੂੰ ਬਿਲਕੁਲ ਸਾਹਮਣੇ ਸੇਧ ਨੂੰ ਤੁਹਾਨੂੰ ਉਹ ਨਜ਼ਰ ਆ ਰਿਹਾ ਹੋਵੇਗਾ ਕਿ ਇੱਥੋਂ ਇਹ ਪਾੜ ਪਿਆ ਹੋਇਆ ਔਰ ਉਧਰੋਂ ਪਾਣੀ ਘੁੰਮਦਾ ਹੋਇਆ ਇਸ ਪਾਸੇ ਨੂੰ ਆਉਂਦਾ, ਕਿਉਂਕਿ ਇੱਧਰ ਘਰ ਨੇ ਕੁਛ, ਔਰ ਉੱਪਰ ਦੀ ਪਾਣੀ ਹੋ ਕੇ ਬਿਲਕੁਲ ਗੁਰੂ ਘਰ ਦੀ ਇਮਾਰਤ ਵੱਲ ਨੂੰ ਇਹ ਪਾਣੀ ਬਹੁਤ ਤੇਜ਼ੀ ਦੇ ਨਾਲ ਪਹੁੰਚਦਾ ਹੈ। ਔਰ ਜੀ ਜੀ ਬਾਈ ਜੀ,
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਆਪਣੇ ਬਾਈ ਪਿੱਛੇ ਨਾ ਪੁਲ ਤੋਂ ਸਾਰੇ ਉੱਥੇ ਸੇਵਾ ਪਿੱਛੇ ਕਰੀ ਜਾਂਦੇ ਹਨਾ ਮੇਰਾ ਵੀਰ, ਜੋ ਚਾਰ ਵੀ ਜੋ ਵੀ ਤੁਸੀਂ ਪਹੁੰਚਾਉਣਾ ਇੱਥੇ ਗੁਰਦੁਆਰੇ ਲਾਗੇ ਆਓ, ਗੁਰਦੁਆਰਾ ਬਣਿਆ ਇੱਥੇ, ਇੱਥੋਂ ਪ੍ਰਬੰਧਕ ਵੀਰ ਮੇਰੇ ਵੀਰ ਉਹ ਪਹੁੰਚਾ ਰਹੇ ਆ ਗਾਂਹ ਦੀ ਗਾਂਹ ਸਮਾਨ, ਜਿੱਥੇ ਇੱਥੇ ਬੇੜੀਆਂ ਤੇ ਅਸੀਂ ਪਹੁੰਚਾ ਰਹੇ ਆ, ਉੱਥੋਂ ਹੋਰ ਪਿੰਡ ਲਈ ਜਾਂਦੇ, ਜਿਹੜੇ ਲਾਗੇ ਲਾਗੇ ਪਿੰਡ ਆ ਉਹ ਉਹਦੀ ਲਈ ਜਾਂਦੇ ਆ।
ਮਤਲਬ ਗਲਤ ਹੱਥਾਂ 'ਚ ਆ ਵੜਦਾ ਕਈ ਵਾਰ, ਜਿਨ੍ਹਾਂ ਨੂੰ ਜ਼ਰੂਰਤ ਨਹੀਂ ਉਹਨਾਂ ਦਾ ਉਹਨਾਂ ਕੋਲ।
ਹਾਂ, ਗਲਤ ਹੱਥਾਂ ਦੇ ਵਿੱਚ। ਹਾਂ, ਜੋ ਵੀ ਚੀਜ਼ ਲਿਆਉਣੀ ਇੱਥੇ ਗੁਰਦੁਆਰਾ ਸਾਹਿਬ ਆਓ ਤੁਸੀਂ, ਇੱਥੇ ਲਿਆਓ ਜੋ ਵੀ ਲਿਆਉਣਾ ਵਾ, ਇਹ ਤੇ ਸਹੀ ਬੰਦੇ ਸਹੀ ਉਹ ਕਰਨਗੇ ਤੁਹਾਨੂੰ ਗਾਈਡ।
ਤੁਸੀਂ ਸਮਾਨ ਲੈ ਕੇ ਪਹੁੰਚੇ ਹੋ?
ਹਾਂਜੀ, ਸਮਾਨ ਲੈ ਕੇ ਪਹੁੰਚੇ ਭਾਜੀ, ਅਸੀਂ ਖਾਲ ਖਾਲ ਵੰਡਾ ਲੈ ਕੇ ਆਏ ਆ ਪਹੂਆਂ ਵਾਸਤੇ।
ਕੀ ਕੁਛ ਲੈ ਕੇ ਪਹੁੰਚੇ ਤੁਸੀਂ? ਠੀਕ ਹੈ,
ਹਾਂਜੀ ਹਾਂਜੀ, ਤੇ ਇੱਥੇ ਆਓ ਮੇਰਾ ਵੀਰ ਜਿਹਨੇ ਵੀ ਆਉਣਾ ਵਾ, ਗੁਰਦੁਆਰਾ ਸਾਹਿਬ।
ਠੀਕ ਹੈ। ਬਾਈ ਜੀ ਨੇ ਬਾਈ ਜੀ ਨੇ ਬਿਲਕੁਲ ਦਰੁਸਤ ਬੇਨਤੀ ਕੀਤੀ ਹੈ ਕਿ ਜੇਕਰ ਕੋਈ ਸਮਾਨ ਲੈ ਕੇ ਪਹੁੰਚਣਾ ਹੈ ਤਾਂ ਇਸ ਗੁਰੂ ਘਰ ਤੱਕ ਪਹੁੰਚੋ, ਇਸ ਤੋਂ ਅੱਗੇ ਸਪਲਾਈ ਜਿਹੜਾ ਹੈ ਬੋਟ ਦੇ ਰਾਹੀਂ ਹੋ ਜਾਂਦਾ। ਦੇਖੋ ਆ ਕੁਝ ਇੱਧਰ ਨੌਜਵਾਨ ਹੈ ਜਿਹੜੇ ਆਪਣਾ ਸਮਾਨ ਇਸ ਦੇ ਵਿੱਚ ਬੋਟ ਦੇ ਵਿੱਚ ਰੱਖਿਆ ਹੋਇਆ। ਤੁਸੀਂ ਆਪਣੇ ਵਾਸਤੇ ਰੱਖਿਆ ਜਾਂ ਅੱਗੇ ਜਾ ਕੇ ਸਪਲਾਈ ਵੀ ਕਰਨਾ?
ਇਹ ਭਾਈ ਜਿੱਦਾਂ ਘਰਾਂ ਵਾਈ ਵੀ ਬੋਰਡ ਨਹੀਂ ਜਾਂਦਾ ਪਿਆ ਤੇ ਸਾਨੂੰ ਸਪਲਾਈ ਕਰਨਾ ਪੈਂਦਾ ਘਰਾਂ 'ਚ।
ਹੂੰ
ਜਦੋਂ ਮੰਨ ਲਓ ਪਿੰਡ 'ਚ, ਹਾਂਜੀ, ਜਦੋਂ ਮੰਨ ਲਓ ਮੈਂ ਪਿੰਡ ਵਾਈ ਲਾਈ ਲਿਸਟ ਬਣਾਈ ਆ, ਜਿੱਦਾਂ ਪਿੰਡਾਂ ਦਾ ਰਾਸ਼ਨ ਸਾਰਿਆਂ ਦਾ ਗਿਣ ਕੇ ਇੱਥੋਂ ਲੈ ਜਾਣਾ ਲਿਸਟ ਬਣਾ ਕੇ ਤੇ ਜਾ ਕੇ ਇਕੱਲੇ ਇਕੱਲੇ ਘਰ ਦੇ ਘਰੇ ਸਪਲਾਈ ਕਰਨਾ ਜੀ।
ਅੱਛਾ, ਤੁਸੀਂ ਇੱਥੋਂ ਅੱਗੇ ਸੇਵਾ ਕਰ ਰਹੇ ਹੋ। ਠੀਕ ਹੈ। ਹਾਂ, ਇਹ ਇਹ ਨੌਜਵਾਨ ਦੀ ਵੀ ਇੱਕ ਸੇਵਾ ਹੀ ਆ। ਕਿੰਨੇ ਜਣੇ ਹੋ ਵੀਰੇ ਤੁਸੀਂ ਇਸ ਸੇਵਾ 'ਚ?
ਅਸੀਂ ਦੋ ਜਣੇ ਆਏ ਭਾਈ ਇਸ ਟਾਈਮ।
ਇਸ ਟਾਈਮ ਦੋ ਜਣੇ ਆਏ ਹੋ, ਤੇ ਇਹਨੂੰ ਸਮਾਨ ਨੂੰ ਜਾ ਕੇ ਅੱਗੇ ਸਪਲਾਈ ਕਰ ਦੇਣਾ ਤੁਸੀਂ।
ਹਾਂਜੀ ਹਾਂਜੀ ਭਾਈ, ਦੇਖੋਗੇ ਉਹ ਜਿਹੜਾ ਪਾੜ ਪਿਆ ਉਹ ਆਪਣੇ ਘਰਾਂ ਦੇ ਸਾਹਮਣੇ ਆ।
ਹਾਂ ਬਿਲਕੁਲ, ਜਿਹੜਾ ਮੈਂ ਇਸ ਤੋਂ ਪਹਿਲਾਂ ਦਿਖਾ ਰਿਹਾ ਸੀ।
ਹਾਂਜੀ, ਵੀ ਬੇੜੀ ਵੀ ਬਹੁਤ ਮੁਸ਼ਕਲ ਨਾਲ ਜਾਂਦੀ ਆ ਵੀ ਸਾਨੂੰ ਮੁਸੀਬਤ ਵੀ।
ਹਾਂ, ਬੋਟ, ਕਿਉਂਕਿ ਕਿਉਂਕਿ ਵਹਾਅ ਉਰਲੇ ਪਾਸੇ ਨੂੰ ਆ, ਬੋਟ ਉੱਪਰ ਨੂੰ ਜਾਣੀ ਆ।
ਹਾਂਜੀ ਹਾਂਜੀ, ਹੁਣ ਦੇਖੋ ਵੀ ਉਹ ਦਰਿਆ ਬਹੁਤ ਖਲ ਗਿਆ ਇਹਨੂੰ, ਮੰਨ ਕੇ ਚੱਲੋ ਵੀ ਦਰਿਆ ਹੀ ਬਣ ਗਿਆ ਇੱਕ ਹਿਸਾਬ ਦਾ।
ਹਾਂ
ਤੇ ਭਾਈ ਰੇਤਾ ਬਹੁਤ ਪੈ ਗਈ ਆ ਤੇ ਫਸਲ ਜਿਹੜਾ ਬਹੁਤ ਨੁਕਸਾਨ ਹੋ ਗਿਆ, ਘਰਾਂ ਤੱਕ ਰੇਤਾ ਚਲ ਗਈ ਹੈ ਜੀ।
ਹਾਂ, ਬਹੁਤ ਵੱਡਾ ਨੁਕਸਾਨ ਆ ਵੀਰ ਇਹ ਤਾਂ।
ਹਾਂਜੀ
ਆਹ ਤਾਂ ਆਪਾਂ ਹੋਣ ਵਾਲਾ ਨੁਕਸਾਨ ਦੇਖ ਰਹੇ ਆ ਨਾ।
ਹਾਂਜੀ ਭਾਈ, ਤੇਈ ਚ ਵੀ ਆ, ਚਲੋ ਤੇਈ ਚ ਵੀ ਹੜ੍ਹ ਆਇਆ ਸੀ, ਤੇਈ ਨਾਲੋਂ ਐਤਕੀ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਮੈਂ ਸਾਡੇ ਜਿਹੜੇ ਇਸ ਵੇਲੇ ਸੁਣ ਐਤਕੀ ਜ਼ਿਆਦਾ ਨੁਕਸਾਨ।
ਹਾਂਜੀ।
ਹੂੰ ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਏਰੀਏ 'ਚ?
ਐ- ਨਹੀਂ ਭਾਈ, ਚਲੋ ਫਸਲ ਫੁਸਲ ਤੇ ਚਲੋ ਸਾਰਾ ਨੁਕਸਾਨ ਹੋ ਗਿਆ ਵਾ, ਚਲੋ ਇਹਨਾਂ ਵੀ ਘਰ ਦਾ ਬਚਾਅ ਕਰ ਲਾ।
ਘਰ ਦਾ ਬਚਾਅ ਹੈਗਾ ਹਾਲੇ ਤੱਕ, ਪਰ ਜਿਵੇਂ ਘਰ ਨੂੰ ਵੀਰੇ ਅੱਗੋਂ ਟੱਕਰ ਲੱਗਦੀ ਹੈ ਤਾਂ ਉਹਦਾ ਆਉਣ ਵਾਲੇ ਟਾਈਮ 'ਚ ਤਾਂ ਨੁਕਸਾਨ ਹੋ ਹੀ ਸਕਦਾ।
ਹਾਂਜੀ, ਘਰ ਦਾ ਬਚਾਅ ਵਾ ਵੀ ਚਲੋ ਦੋ ਢਾਈ ਫੁੱਟ ਦਾ। ਭਾਈ ਉਹਦਾ ਹੈਗਾ, ਹੁਣ ਕੀ ਕਰ ਸਕਦੇ ਆ, ਮਜਬੂਰੀ ਆ, ਬੈਠੇ ਆ, ਘਰ ਨਹੀਂ ਛੱਡ ਸਕਦੇ। ਜਵਾਕ ਵੀ ਆ ਸਾਡੇ, ਪਰਿਵਾਰ ਵਾ ਭਾਈ, ਮਾਲ ਡੰਗਰ ਆ, ਕਿੱਥੇ ਲੈ ਕੇ ਜਾਵਾਂਗੇ?
ਹੂੰ ਤਾਂ ਇਹ ਇਹ ਬੋਟ ਤੁਹਾਨੂੰ ਪ੍ਰੋਵਾਈਡ ਕਰਵਾਈਆਂ ਗਈਆਂ ਤੁਹਾਡੀਆਂ ਪਰਸਨਲ ਨੇ?
ਨਹੀਂ ਭਾਈ, ਅਸੀਂ ਆਪ ਬਣਾਈਆਂ ਜੀ।
ਅੱਛਾ, ਆਪ ਬਣਵਾਈਆਂ ਹੋਈਆਂ ਬੋਟ ਨੇ।
ਹਾਂਜੀ, ਜਦੋਂ ਤੇਈ ਚ ਪਾਣੀ ਆਇਆ ਸੀ ਉਦੋਂ ਬਣਾਈਆਂ ਸੀਗੀਆਂ।
ਠੀਕ ਹੈ।
ਹਾਂਜੀ ਹਾਂਜੀ ਭਾਈ, ਇਹਨਾਂ ਨੂੰ ਰੰਗ ਵਗੈਰਾ ਕਰਕੇ ਰੱਖ ਲਈਦਾ ਵੀ ਖਰਾਬ ਨਹੀਂ ਹੁੰਦੀ, ਜਿੱਦਾਂ ਜੰਗਾਲ ਵਗੈਰਾ ਪੈ ਜਾਂਦਾ ਉਸ ਕਰਕੇ।
ਅੱਛਾ, ਇਹਨਾਂ ਨੂੰ ਫਿਰ ਤੁਸੀਂ ਕਿਉਂਕਿ ਚਲੋ ਹਾਂ ਹਾਂ ਹੂੰ ਤਾਂ ਦੇਖੋ ਕਿ ਇਹ ਇਸ ਤਰ੍ਹਾਂ ਦੇ ਨਾਲ ਸਮਾਨ ਆਈ ਜਾਂਦਾ ਔਰ ਇਹ ਆਪਣੀ ਬੋਟ ਦੇ ਵਿੱਚ ਸੁੱਟਦੇ ਆ ਤੇ ਅੱਗੇ ਜਾ ਕੇ ਜਿਹੜਾ ਹੈ ਉਹ ਵੱਖ-ਵੱਖ ਘਰਾਂ ਨੂੰ ਸਪਲਾਈ ਕਰ ਦਿੱਤਾ ਜਾਂਦਾ ਹੈ।
ਹਾਂਜੀ। ਬਾਕੀ ਭਾਈ ਇਹ ਗੱਲ ਆ ਵੀ ਜੋ ਵੀ ਚਲੋ ਆਪ ਮਦਦ ਆਉਂਦੀ ਹੈ ਕਿਸੇ ਵੱਲੋਂ ਵੀ, ਚਲੋ ਸਰਕਾਰ ਕਰਦੀ ਜਾਂ ਕੋਈ ਵੀ ਕਰਦਾ, ਭੈਣ ਭਰਾ ਆਪਣੇ ਕਰਦੇ ਆ ਜਾਂ ਬਾਬੇ ਕੋਈ ਸੇਵਾਦਾਰ ਹਨਾ, ਜੋ ਵੀ ਕਰਦੇ ਮਦਦ ਇੱਥੇ ਪਹੁੰਚਾਈ ਜਾਵੇ ਰਸਤ।
ਤਾਂ
ਉੱਥੇ ਤਾਂ ਕੋਈ ਫਾਇਦਾ ਨਹੀਂ, ਉੱਥੇ ਪਾਸੇ ਵਾਲੇ ਭਾਈ ਲਈ ਜਾਂਦੇ ਆ ਝੂਠ ਮਾਰ ਮਾਰ ਕੇ, ਕਿਉਂਕਿ ਇੱਥੇ ਸਹੀ ਆ, ਇੱਥੇ ਵੰਡੋਗੇ ਸਾਰਿਆਂ ਨੂੰ ਪਤਾ ਹੋਊਗਾ ਆਪਣੇ ਆਪਣੇ ਘਰੇ ਰਸਤ ਗਈ ਆ।
ਹਾਂ ਬਿਲਕੁਲ, ਹਾਂ ਬਿਲਕੁਲ।
ਹਾਂਜੀ।
ਇਹ ਇਹ ਤੁਸੀਂ ਜਿਹੜਾ ਇਹ ਸਮਾਨ ਰੱਖ ਰਹੇ ਹੋ, ਇਹ ਤੁਹਾਡੇ ਵਾਸਤੇ, ਤੁਹਾਡੇ ਪਰਸਨਲ ਵਾਸਤੇ ਹੈ ਜਾਂ ਅੱਗੇ ਜਾ ਕੇ ਤੁਸੀਂ ਸਪਲਾਈ ਕਰਨਾ? ਅੱਗੇ ਆ ਜਾਓ।
ਨਹੀਂ ਜੀ, ਇਹ ਭਾਈ ਇਹ ਸਾਡੇ ਮੇਰੇ ਡੰਗਰ ਵੀ ਇੱਥੇ ਬਾਊਪੁਰ ਆ ਨਾ, ਮੈਂ ਘਰ ਅੱਠ ਦਿਨ ਹੋ ਗਏ ਘਰੋਂ ਆਏ ਨੂੰ, ਤੇ ਇੱਥੇ ਡੰਗਰ ਆ ਇੱਕ ਇੱਕ ਪੂਰਾ, ਜਿੱਦਾਂ ਬੰਦੇ ਆ ਘਰੇ ਹੈਗੇ ਆ, ਉਹ ਲਈ ਲੂਈ ਜਾਂਦੇ ਆ।
ਠੀਕ ਹੈ। ਅੱਛਾ, ਤੁਸੀਂ ਇੱਕ ਥਾਂ ਲਿਜਾ ਕੇ ਸਿੱਟ ਲੈਂਦੇ ਹੋ।
ਹਾਂ, ਇਦਾਂ ਲੈ ਜਾਣੇ ਆ ਗਾੜੀ, ਇੱਕ ਦੂਜੇ ਨੂੰ ਦੇ ਦੇਣੇ ਬੇੜੀਆਂ ਨਾਲ ਹੀ।
ਠੀਕ ਹੈ, ਅੱਗੇ ਅੱਗੇ ਪਹੁੰਚਦਾ ਕਰਨਾ।
ਹਾਂ, ਤੇ ਅੱਗੇ ਅੱਗੇ
ਘਰੇ ਹੁਣ ਫੀਡ ਵਗੈਰਾ ਤੁਹਾਡੇ ਕੋਲੇ ਸੀ ਡੰਗਰਾਂ ਕੋਲ, ਮਤਲਬ ਜਾਂ ਅੱਛਾ
ਉਹ ਰਾਤੀ ਬਾਬੇ ਦੇ ਬਾਬੇ ਦੇ ਗਏ ਰਾਤੀ ਚੂਰਾ ਜਿਹਾ ਉਹ ਪਾਤਾ।
ਠੀਕ ਹੈ,
ਹਾਂਜੀ, ਇਦਾਂ ਫੇਰ ਖੜਨੀ ਆ, ਪਾਈ ਜਾਈਦੀ, ਇਦਾਂ ਇੱਕ ਦੂਜੇ ਨੂੰ ਜਾਣਦੇ ਹੈਗੇ ਆ।
ਠੀਕ ਹੈ। ਤਾਂ ਇੱਕ ਅਨਾਉਂਸਮੈਂਟ ਹੋਣ ਲੱਗੀ ਹੈ, ਅਨਾਉਂਸਮੈਂਟ ਹੋਣ ਲੱਗੀ ਹੈ ਇੱਕ।
ਗੁਰੂ ਦੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰਮੁਖ ਪਿਆਰਿਓ, ਉਹ ਆਪਣੇ ਪਾਵਨ ਅਸਥਾਨ ਗੁਰਦੁਆਰਾ ਸਾਹਿਬ ਵਿਖੇ ਗੁਰੂ ਦੀਆਂ ਸੰਗਤਾਂ ਪਸ਼ੂਆਂ ਦਾ ਚਾਰਾ ਜਿਸ ਤਰ੍ਹਾਂ ਫੀਡ ਲੈ ਕੇ, ਬਰਾਦਾ ਲੈ ਕੇ, ਚੋਕਰ ਲੈ ਕੇ ਪਹੁੰਚੀਆਂ ਹੋਈਆਂ ਹਨ। ਫੀਡ ਦਾ, ਬਰਾਦੀ ਦਾ, ਚੋਕਰ ਦਾ ਟਰਾਲਾ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਹੋਇਆ ਹੈ। ਜੋ ਜਿਹਨਾਂ ਸੰਗਤਾਂ ਨੂੰ ਲੋੜ ਹੈ, ਉਹ ਤਕਰੀਬਨ ਅੱਧੇ ਘੰਟੇ ਵਿੱਚ ਆ ਕੇ ਭਾਈ ਉੱਥੇ ਲਿਜਾ ਸਕਦੇ ਹਨ। ਕੁਝ ਸੰਗਤਾਂ ਜਿਹੜੀਆਂ ਉਹ ਆਪੋ ਆਪਣੀਆਂ ਬੇੜੀਆਂ ਲੈ ਕੇ ਪਹੁੰਚੀਆਂ ਹੋਈਆਂ ਹਨ। ਜਿਹੜੀਆਂ ਨਹੀਂ ਆਈਆਂ, ਜਿਨ੍ਹਾਂ ਨੂੰ ਲੋੜ ਹੈ, ਉਹ ਵੀ ਆ ਸਕਦੇ ਹਨ।
ਤਾਂ ਇਹ ਅਨਾਉਂਸਮੈਂਟ ਹੋਈ ਹੈ ਕਿ ਜਿਹੜਾ ਇੱਥੇ ਫੀਡ ਪਹੁੰਚੀ ਹੋਈ ਆ, ਤਾਂ ਲੋਕ ਆਪਣੀ ਫੀਡ ਜਿਹੜੀ ਆ ਜ਼ਰੂਰਤ ਅਨੁਸਾਰ ਲਿਜਾ ਸਕਦੇ। ਮਾਤਾ, ਇਹ ਪਿੰਡ ਤੁਹਾਡਾ?
ਇਹ Punjab ਹੈ, ਗੁਰਦੁਆਰੇ ਨਾਲ ਘਰ ਆ।
ਅੱਛਾ
ਤੇ ਟੰਗ ਬੈਠੀ ਗੁਰਦੁਆਰੇ ਬੈਠੇ ਆ। ਇਹ ਨਾਲ ਕੀ ਹੈ, ਅੱਜ ਮਿਲੀ ਆ। ਇੱਥੇ ਪਹੁੰਚ ਹੀ ਨਹੀਂ ਭਾਜੀ।
ਅੱਛਾ,
ਕੁੱਟ ਪਾਣੀ ਹੁਣ ਹੁਣ ਕਾਹਲਾ ਪਾਣੀ ਮਾੜਾ ਜਿਹਾ ਇੱਥੇ ਮਿਲਿਆ, ਕੋਈ ਪੁੱਛ ਜਾਈਏ
ਹੂੰ। ਅੱਛਾ, ਇਹ ਤੋਂ ਪਹਿਲਾਂ ਸਮਾਨ ਨਹੀਂ ਪਹੁੰਚਦਾ ਤੁਹਾਡੇ ਕੋਲ?
ਨਾ, ਕੋਈ ਨੀ ਪਹੁੰਚਿਆ। ਅੱਜ ਆਇਆ, ਅੱਜ ਪਹੁੰਚੀ ਆ।
ਅੱਜ ਫੀਡ ਪਹੁੰਚੀ ਹੈ।
ਜਿਹੜਾ ਪੁੱਲ ਤੇ ਜਾਂਦਾ, ਮੇਰੇ ਕੋਲ ਬੇੜੀ ਨਹੀਂ ਦੀ, ਉਹ ਲੋ- ਉਹ ਮੈਥੋਂ ਕਿੱਥੇ ਵਾ।
ਹਾਂ, ਅੱਜ ਮਿਲ ਗਿਆ।
ਅੱਜ ਅੱਜ ਮਿਲ ਗਿਆ। ਉਹ ਟਾਲੀ ਤੇ ਗਈ, ਫਿਰ ਟਾਲੀ ਨਾਲ ਟਾਲੀ ਚੱਲ ਆ ਗਈ।
ਹਾਂ ਹਾਂ ਹਾਂ
ਤੇ ਜਿਹੜੇ ਉੱਥੇ ਜਾਂਦੀ ਉਹ ਹੁੰਦਾ ਲੈ ਜਾਂਦੇ, ਮੈਨੂੰ ਮਿਲਦਾ ਨਹੀਂ।
ਹੁਣ ਬੋਰੀ ਮਿਲ ਗਈ ਇੱਕ?
ਆ ਮਿਲ ਗਈ। ਤੇ ਮੇਰਾ ਘਰ ਡੰਗਰ ਮੇਰੇ ਸਾਰੇ।
ਚਲੋ ਚੰਗੀ ਗੱਲ। ਆਹ ਇਹ ਇਹ ਵਾਲੇ ਇਹ ਇਹ ਸਾਰੇ ਅ, ਬੱਕਰੀਆਂ ਤੇ ਇਹ ਸਾਰੇ ਤੁਹਾਡੇ ਹੀ ਆ?
ਇਹ ਮੇਰੇ ਹੀ ਆ। ਆਹ ਪਰਲੇ ਬੰਨੇ ਮੈਂ ਘਰ ਰਾਹ ਕੱਢਿਆ, ਫਿਰ ਇਹ ਲੰਘਿਆ।
ਅੱਛਾ, ਤੇ ਪਰਲੇ ਪਾਸੇ ਘਰ ਦੇ ਅੰਦਰ ਜਾ ਹੁੰਦਾ?
ਆ ਆ ਆ ਵੇਖੋ, ਆ ਜਾਓ।
ਹਾਂ, ਚਲੋ ਚਲੋ, ਮਾਤਾ ਦਾ ਘਰ ਦੇਖਦੇ ਆ। ਮਾਤਾ, ਮਾਤਾ ਕੌਣ ਆ ਪਰਿਵਾਰ 'ਚ?
ਆਪਣਾ ਮੈਂ ਹੈ ਸ਼ੇਰ ਜੀ ਬਾਹਰ ਭਰਾਵਾ ਕੱਢਿਆ ਵਾ।
ਹਾਂ,
ਹੁਣ ਕਿੱਥੇ ਮੈਂ ਬਾਹਰ ਸਮਾਨ ਹੀ ਤਾਂ ਸਾਰ
ਤਾਂ ਇਹ ਇਹ ਸਾਰੇ ਦੇ ਸਾਰੇ ਜਿੰਨੇ ਡੰਗਰ ਆ, ਇਹ ਮਾਤਾ ਕਹਿੰਦੀ ਕਿ ਇਹਨਾਂ ਦੇ ਹੀ ਆ। ਮਸਾਂ ਲਿਆ ਕੇ ਇਸ ਜਗ੍ਹਾ ਤੇ ਆ ਕੇ ਬੰਨੇ ਤੇ ਇਧਰੋਂ ਰਸਤਾ ਬਣਾ ਕੇ ਕਹਿੰਦੇ ਅਸੀਂ ਮਸਾਂ ਲੰਘ ਕੇ ਆਏ ਆ, ਲੰਘਣ ਨੂੰ ਥਾਂ ਹੈ ਨਹੀਂ ਸੀ। ਔਰ ਇਸ ਤਰ੍ਹਾਂ ਦਾ ਮੰਜ਼ਰ ਹੈ ਇਹ। ਇਹ ਗੁਰੂ ਘਰ ਦੀ ਇਮਾਰਤ ਹੈ, ਜਿਵੇਂ ਅਸੀਂ ਪਹਿਲਾਂ ਦਿਖਾ ਰਹੇ ਸੀ ਤਸਵੀਰ ਕਿ ਗੁਰੂ ਘਰ ਦੀ ਇਮਾਰਤ ਦੇ ਬਿਲਕੁਲ ਨਾਲ ਅ, ਪਾਣੀ ਜਿਹੜਾ ਹੈ ਉਹ ਬਹੁਤ ਤੇਜ਼ੀ ਦੇ ਨਾਲ ਆ ਕੇ ਲੱਗਦਾ ਹੈ। ਹਾਲਾਂਕਿ ਆਲੇ ਦੁਆਲੇ ਥਾਂ ਉੱਚਾ ਹੋਣ ਕਰਕੇ, ਕੁਝ ਜਗ੍ਹਾ ਉੱਚੀ ਹੋਣ ਕਰਕੇ ਤਾਂ ਇਹ ਘਰ ਹੈ। ਆਹ ਦੇਖੋ, ਆਹ ਹਾਲਤ ਹੈ ਇਹ ਮਾਤਾ ਦਾ ਘਰ, ਆਹ ਹਾਲਤ ਹੈ। ਇਹ ਹੈ ਜਿਹੜੇ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਹੈ। ਅਸਲ ਦੇ ਵਿੱਚ ਜਿਹੜੇ ਲੋਕ ਲੋੜਵੰਦ ਹੈਗੇ ਨੇ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਆ। ਆਹ ਦੇਖੋ ਕਿ ਆਹ ਦੇਖੋ, ਇਹ- ਇਸ ਤਰ੍ਹਾਂ ਦੇ ਹਾਲਾਤ ਹੈਗੇ ਆ। ਆਹ ਦੇਖੋ, ਘਰ ਦੇ ਵਿੱਚ ਬੁਰੇ ਤਰੀਕੇ ਨਾਲ ਪਾਣੀ ਭਰਿਆ, ਕਿਸੇ ਪਾਸਿਓਂ ਕੋਈ ਲੰਘਣ ਦੀ ਜਗ੍ਹਾ ਨਹੀਂ। ਔਰ ਇਹ ਪਹਿਲਾਂ ਹੀ ਬੜਾ ਅ, ਗਰੀਬ ਜਿਹਾ ਪਰਿਵਾਰ ਹੈ ਔਰ ਆਪਣਾ ਸਮਾਨ ਵੀ ਇਹ ਪਰਿਵਾਰ ਕੱਢ ਨਹੀਂ ਸਕਿਆ ਇਸ ਘਰ ਦੇ ਅੰਦਰੋਂ। ਪਾਣੀ ਪਹਿਲਾਂ ਬਹੁਤ ਜ਼ਿਆਦਾ ਭਰਿਆ, ਕੁਝ ਘਟਿਆ, ਹੁਣ ਫੇਰ ਪਾਣੀ ਜਿਹੜਾ ਏ ਉਹ ਭਰਨ ਦੀ ਸੰਭਾਵਨਾ। ਦੇਖੋ ਇਧਰ ਚਾਰਾ, ਚਾਰਾ ਦਿਖਾਓ ਇੱਕ ਵਾਰ ਕੈਮਰੇ ਦੇ ਵਿੱਚ ਕਿ ਜਿਹੜੀ ਤੂੜੀ ਬਣਾਈ ਹੋਈ ਸੀ ਉਸ ਦੇ ਥੱਲੇ ਪਾਣੀ ਭਰ ਚੁੱਕਿਆ ਹੈ। ਉਸ ਦੇ ਥੱਲੇ ਪਾਣੀ ਭਰ ਚੁੱਕਿਆ। ਮਾਤਾ ਆਜੋ, ਸਾਈਡ ਤੇ ਆਜੋ ਤੁਸੀਂ। ਉਸ ਦੇ ਵਿੱਚ ਪਾਣੀ ਭਰ ਚੁੱਕਿਆ ਹੈ ਔਰ ਮਾਤਾ ਕਹਿੰਦੀ ਕਿ ਕਈ ਦਿਨਾਂ ਤੋਂ ਉਡੀਕ ਕਰ ਰਹੇ ਸੀ ਅਸੀਂ, ਕਈ ਦਿਨਾਂ ਤੋਂ ਉਡੀਕ ਕਰ ਰਹੇ ਸੀ ਕਿ ਇੱਥੇ ਸਾਡੇ ਕੋਲੇ ਡੰਗਰਾਂ ਦੇ ਵਾਸਤੇ ਕੋਈ ਕੁਛ ਪਹੁੰਚੇ, ਪਰ ਇਸ ਤੋਂ ਪਹਿਲਾਂ ਕਿਉਂਕਿ ਪਿੱਛੇ ਪੁਲ ਬਹੁਤ ਪਿੱਛੇ ਹੈ ਔਰ ਉੱਥੇ ਆਪੋ ਆਪਣੀਆਂ ਬੇੜੀਆਂ ਉਹਨਾਂ ਦੇ ਵਿੱਚ ਸਮਾਨ ਰੱਖ ਕੇ ਲੋਕ ਬਾਕੀ ਤਾਂ ਲੈ ਜਾਂਦੇ ਆ, ਪਰ ਇਹ ਮਾਤਾ ਦੇ ਕੋਲ ਕੋਈ ਜ਼ਰੀਆ ਹੀ ਹੈ ਨਹੀਂ ਸੀ ਕਿ ਉਹ ਕਿਵੇਂ ਇਹ ਇਹ ਸਾਰਾ ਕੁਝ ਲਿਆ ਸਕਦੀ। ਮਾਤਾ ਇੱਧਰ ਆ ਜਾਓ।
ਅੰਦਰ ਹੈ ਮੈਂ ਕੱਟੇ ਪਏ, ਮੈਂ ਇੱਥੇ ਹੀ ਜਾਂਦੀ ਆ, ਇੱਥੇ ਆਉਂਦੀ ਆ।
ਤਾਂ ਮਾਤਾ ਕੋਈ ਅ, ਘਰ ਚੋਂ ਘਰ ਚੋਂ ਸਮਾਨ ਕੱਢ ਸਕਿਆ ਕੋਈ ਕਿ ਨਹੀਂ?
ਨਹੀਂ, ਬਾਹਰ ਭਰਾ ਵਿੱਚ ਪਿਆ, ਅੰਦਰ ਹੀ ਪਿਆ।
ਅੰਦਰ ਹੀ ਪਿਆ।
ਆ ਵਿਖਾ ਲੈ, ਹੁਣ ਬੂਹੇ ਲਾਏ ਆ, ਗੱਲ ਛੱਪ ਮਾਰਨਾ ਵੀ ਪਿਆ
ਹੂੰ ਹਾਂ,
ਹਾਂ ਥੋੜੀ ਆਵੇ ਆਹ ਸਮਾਨ।
ਆਹ ਦੇਖੋ ਅੰਦਰ ਸਮਾਨ ਜਿਹੜਾ ਏ ਉਹ ਇਸ ਤਰੀਕੇ ਦੇ ਨਾਲ ਇਹ ਸਲਾਬ ਬੁਰੇ ਤਰੀਕੇ ਨਾਲ ਸਲਾਬ ਚੜ ਚੁੱਕੀ ਹੈ ਇਹ ਘਰ ਦੇ ਅੰਦਰ।
ਪਾਣੀ ਖੜੇ ਕੀ ਆ।
ਇਹਦੀ ਇਹ ਇਹਦੀ ਉਮਰ ਬਹੁਤ ਘੱਟ ਹੈ ਇਸ ਵੇਲੇ ਇਸ ਘਰ ਦੀ। ਹਾਲਾਂਕਿ ਇਹ ਲੈਂਟਰ ਪਾਇਆ ਹੋਇਆ ਉੱਪਰ, ਪਰ ਸਲਾਬ ਦੇਖੋ ਕਿੱਥੋਂ ਤੱਕ ਚੜ ਚੁੱਕੀ ਹੈ ਇਸ ਕਮਰੇ ਦੇ ਅੰਦਰ। ਔਰ ਸਮਾਨ ਨੂੰ ਕਿਸੇ ਨਾ ਕਿਸੇ ਤਰੀਕੇ ਜ਼ਰੂਰ ਅ, ਬਚਾ ਕੇ ਰੱਖਿਆ ਗਿਆ ਹੈ। ਔਰ ਜੇਕਰ ਅਸੀਂ ਬਾਹਰ ਦੀ ਹਾਲਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਬਹੁਤ ਨਾਜ਼ੁਕ ਤੇ ਬਹੁਤ ਅ, ਦਿਲ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ ਅ, ਇਸ ਵੇਲੇ ਹਨ। ਔਰ ਅ, ਜੇਕਰ ਆ ਇਹ ਵਾਲਾ ਘਰ ਦਿਖਾਈਏ ਤੁਹਾਨੂੰ ਤਾਂ ਇਹ ਵੀ ਅ, ਇਹ ਵਾਲਾ ਕਮਰਾ ਦਿਖਾਈਏ ਤਾਂ ਇਸ ਦੇ ਅੰਦਰ ਵੀ ਕੋਈ ਸਮਾਨ ਪਿਆ ਜ਼ਰੂਰ ਹੈ, ਪਰ ਇੱਥੋਂ ਕੱਢਿਆ ਨਹੀਂ ਗਿਆ। ਮਾਤਾ ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਤੁਹਾਡੇ?
ਸਾਡੇ ਸਾਰੇ ਬੱਚੇ ਬਾਹਰ ਕੱਢੇ ਆ, ਮੈਂ ਇਕੱਲੀ ਹੈਗੀ ਆ, ਮੁੰਡੇ ਛੋਟੇ ਆ ਤੇ ਬੰਦਾ ਮੈਂ ਚੌਦਾਂ ਸਾਲ ਹੋ ਗਏ ਮਰੇ ਨੂੰ।
ਹਾਂ। ਹੂੰ ਹੂੰ
ਆਈ ਮਿਹਨਤ ਕਰਦੀ ਬੰਦੀ ਉਹਦੇ ਕੋਲ ਪੈਲੀ ਦੀ ਥਾਂ ਹੀ ਭਰਾ ਕੇ ਉਹ ਵੀ ਚਾਹੀਦੀ ਆ।
ਹੂੰ
ਚੱਲ ਇਹ ਨਹੀਂ ਆ ਗਰਾਊਂਡ ਵਾਲੇ ਵੀ ਕਿੰਨਾ ਕੁ ਥਾਂ ਮਿਲਦਾ ਪਿੰਡ ਸਾਨੂੰ, ਉਹ ਵੀ ਥਾਂ ਨਹੀਂ ਪੰਜ ਮਰੇ ਪਾਰ ਦਵਾ ਦਈਏ ਵੋਟਾਂ ਨੂੰ ਆਉਂਦੇ ਸਾਨੂੰ।
ਹੂੰ ਠੀਕ ਹੈ। ਤਾਂ ਇਹ ਵਾਲਾ ਕਮਰਾ ਵੀ ਤੁਸੀਂ ਦੇਖੋ, ਇਹ ਪਿੰਡ ਬਾਊਪੁਰ ਜਦੀਦ ਦੀ ਅ, ਰਹਿਣ ਵਾਲੀ ਮਾਤਾ ਹੈ ਔਰ ਇਹਨਾਂ ਨੂੰ ਅਸਲ ਦੇ ਵਿੱਚ ਆਰਥਿਕ ਤੌਰ ਤੇ ਵੀ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਗੁਰੂ ਘਰ ਦੇ ਬਿਲਕੁਲ ਨਾਲ ਲੱਗਦਾ ਘਰ ਹੈ, ਉਹਦੇ ਬੈਕ ਸਾਈਡ ਤੇ, ਗੁਰੂ ਘਰ ਦੇ ਬੈਕ ਸਾਈਡ ਤੇ ਇਹ ਘਰ ਹੈ ਔਰ ਇਹ ਮਾਤਾ ਦੇ ਵਾਸਤੇ ਇੱਥੇ ਰਹਿਣਾ ਅਹ, ਕਹਿ ਲਓ ਕਿ ਅ, ਬਹੁਤ ਜ਼ਿਆਦਾ ਮੁਸ਼ਕਲ ਦਾ ਮੰਜ਼ਰ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਆ ਸਾਹਮਣੇ ਤੁਸੀਂ ਅ, ਨਜ਼ਰ ਮਾਰੋ, ਇੱਧਰ ਸਾਹਮਣੇ ਜੇਕਰ ਅਸੀਂ ਨਜ਼ਰ ਮਾਰੀਏ ਤਾਂ ਇੱਥੇ ਬ- ਬੁਰੇ ਤਰੀਕੇ ਨਾਲ ਪਾਣੀ ਭਰਿਆ ਹੋਇਆ ਹੈ, ਆਲੇ ਦੁਆਲੇ ਬਹੁਤ ਬੁਰੇ ਤਰੀਕੇ ਨਾਲ ਪਾਣੀ ਭਰਿਆ ਹੋਇਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਹ ਘਰ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਮਾਤਾ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਬਖਸ਼ੀਸ਼ ਕੌਰ ਬੀਬੀ।
ਬਖਸ਼ੀਸ਼ ਕੌਰ।
ਹਾਂਜੀ। ਮੈਂ।
ਇਹ ਮਾਤਾ ਦਾ ਨਾਮ ਬਖਸ਼ੀਸ਼ ਕੌਰ ਹੈ। ਅ, ਬਾਊਪੁਰ ਜਦੀਦ ਦੇ ਗੁਰੂ ਘਰ ਦੇ ਬਿਲਕੁਲ ਬੈਕ ਸਾਈਡ ਤੇ ਅ, ਇਹ ਮਾਤਾ ਦਾ ਘਰ ਹੈ। ਜੇਕਰ ਕੋਈ ਤੁਸੀਂ ਮਦਦ ਲੈ ਕੇ ਪਹੁੰਚਣਾ ਹੈ ਤਾਂ ਇਹ ਮਾਤਾ ਨੂੰ ਕਿ- ਅ, ਲੱਭ ਕੇ ਤੁਸੀਂ ਮਾਤਾ ਤੱਕ ਪਹੁੰਚ ਕਰ ਸਕਦੇ ਹੋ। ਉਹਨਾਂ ਦੀ ਆਰਥਿਕ ਮਦਦ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਹੋਰ ਬਹੁਤ ਸਾਰੇ ਪਰਿਵਾਰ ਹੋਣਗੇ, ਪਰ ਆਰਥਿਕ ਤੌਰ ਤੇ ਵੀ ਮਦਦ ਦੀ ਜ਼ਰੂਰਤ ਹੈ ਔਰ ਅ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਵੀ ਮਦਦ ਦੀ ਜ਼ਰੂਰਤ ਹੈ। ਜੇਕਰ ਤੁਸੀਂ ਕਰ ਸਕਦੇ ਹੋ ਤਾਂ ਇਹ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਆਪਣੇ ਸਹਿਯੋਗੀ ਬੰਟੀ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, Sultanpur Lodhi.